ਪਹੁੰਚ ਗਏ ਜੀ ਅਸੀਂ ਹੁਣ ਏਜੰਸੀ ਦੇ ਵਿੱਚ ਤੇ ਪੇਮੈਂਟ ਵਗੈਰਾ ਜਮ੍ਹਾਂ ਕਰਾਉਣੀ ਹੈ ਜੀ ਅੱਜ, ਤੇ ਫਿਰ ਇਹਦੇ ਨੰਬਰ ਨੂੰਬਰ ਲਈ ਅਪਲਾਈ ਹੋ ਜਾਊਗਾ ਸਾਰਾ ਕੁਝ। ਤੇ ਗੱਡੀ ਖੜ੍ਹੀ ਹੈ ਜੀ ਆਹ। ਵੈਸੇ ਅਸੀਂ ਚੈੱਕ ਕਰ ਲਿਆ ਸਾਰਾ ਕੁਝ ਇਹਦਾ। ਘਾਟ ਵਾਧ ਵਿੱਕੀ ਬਾਕੀ ਕਹਿੰਦਾ ਮੈਂ ਇੱਕ ਵਾਰ ਸਵਾਰ ਕੇ ਦੇਖ ਲੈਂਦਾ, ਵਿੱਚ ਕੋਈ ਘਾਟ ਵਾਧ ਤਾਂ ਨਹੀਂ ਹੈਗੀ ਕੋਈ। ਬੰਤ ਵੀ ਆਇਆ, ਮਿਲੋ ਜੀ ਬੰਤ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ।
ਚੈੱਕ ਅਸੀਂ ਕੋਲੇ ਚੱਕੀ ਫਿਰਦੇ ਆ ਜੀ।
ਚੈੱਕ ਚੁੱਕ ਕੋਲੇ ਚੱਕੀ ਫਿਰਦੇ। ਕਿਆ ਕਹਿੰਦਾ? ਹਾਂ।
ਇਹ ਕਹਿੰਦਾ ਵੀ ਜਿਹੜਾ CNG ਦਾ ਸਿਲੰਡਰ ਆ, ਉਹ ਫੁੱਲ ਆ।
ਹਾਂ, ਹਾਂ, ਫਿਰ ਫੁੱਲ ਏ ਹੁੰਦਾ।
ਪੈਟਰੋਲ ਨਹੀਂ ਹੈਗਾ ਭਾਈ ਵਿੱਚ। ਕਹਿੰਦਾ ਪੈਟਰੋਲ ਵੀ
ਦਵਾਂਗੇ, ਕਾਹਨੂੰ ਘਬਰੇ, ਪੈਟਰੋਲ ਪਾ ਕੇ।
ਪੈਟਰੋਲ ਵੀ ਭਰ ਕੇ ਨਹੀਂ ਦੇਣੀ ਪਰ ਟੈਂਕੀ ਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਲਏ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀਂ, ਚੜ੍ਹਦੀ ਕਲਾ 'ਚ ਰੱਖੀਂ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰੇ ਦਾਤਾ ਜੀ ਜ਼ਰੂਰ ਪੂਰੀਆਂ ਕਰ ਦਿਓ ਜੀ। ਪਹੁੰਚੇ ਹੋਏ ਹਾਂ ਜੀ ਆਪਾਂ ਨਗਰ ਬੇਲੇ ਦੇ ਵਿੱਚ। ਆਉਣਾ ਕਾਰਨ ਹੈਗਾ ਸੀਗਾ ਇੱਕ, ਦੋ ਪਰਪਸ ਸੀਗੇ। ਇੱਕ ਤਾਂ ਸਰਪੰਚ ਸਾਹਿਬ ਨੂੰ ਮਿਲਣਾ ਸੀਗਾ, ਤੁਸੀਂ ਮਿਲ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਦੂਸਰਾ ਪਰਪਸ ਸੀਗਾ ਵੀ ਜਿਹੜੇ ਮੈਂ ਨਵੇਂ ਕੁੜਤੇ ਪਜਾਮੇ ਸਵਾਏ ਸੀਗੇ, ਉਹਨਾਂ ਦੇ ਕੋਈ ਪੱਲੇ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਜਿਹੀ ਆ ਰਹੀ ਸੀ। ਮਹਾਂ ਚਲੋ ਜਾ ਕੇ ਉਹਨਾਂ ਨੂੰ ਦੱਸ ਕੇ ਵੀ ਪੱਲੇ ਐਂ ਸਾਫ਼ ਦੇਖਣੇ ਚਾਹੀਦੇ ਆ। ਉਹ ਚੱਕ ਜਾ ਹੁੰਦਾ ਸੀ ਪੱਲਾ ਢਿੱਡ ਕਰਕੇ ਮੇਰੇ। ਹੁਣ ਮੈਂ ਕਿਹਾ ਕਰ ਜਿਹੜਾ ਢਿੱਡ ਹੈਗਾ ਤਾਂ ਹੈਗਾ ਹੀ ਹੈਗਾ, ਉਹਦੇ ਕਰਕੇ ਉਹ ਠੀਕ ਕਰਾਉਂਦੇ ਕਰਾਉਂਦੇ ਯਾਰ ਮੈਂ ਸਰਪੰਚ ਸਾਹਿਬ ਕੋਲ ਨੂੰ ਇੱਧਰ ਮੈਂ ਖੁਸ਼ਬੂਆਂ ਜਿਹੀਆਂ ਠਾਲੀਆਂ ਵੀ ਸਰਪੰਚ ਸਾਹਿਬ ਨੇ ਬੜੀਆਂ। ਮਹਾਂ ਵੀ ਕਿਆ ਪ੍ਰੋਗਰਾਮ ਹੈ, ਪ੍ਰੋਗਰਾਮ ਤੇ ਸੱਦਿਆ ਨਹੀਂ? ਕਹਿੰਦਾ ਪ੍ਰੋਗਰਾਮ ਤੇ ਸੱਦਾਂਗੇ ਤੁਹਾਨੂੰ, ਪ੍ਰੋਗਰਾਮ ਤੇ ਸੱਦਣ ਵਾਸਤੇ ਹੀ ਤਾਂ ਕੰਮ ਹੋ ਰਿਹਾ ਹੈ।
ਬਿਲਕੁਲ, ਸੱਦਣ ਵਾਸਤੇ ਸਪੈਸ਼ਲ ਹਲਵਾਈ ਲਾ।
ਹਾਂ, ਸੱਦਣ ਵਾਸਤੇ ਸਪੈਸ਼ਲ ਹਲਵਾਈ ਲਾ ਲਏ। ਇਹ ਵੀ ਹੁਣ ਤੁਸੀਂ ਸੋਚੋਗੇ ਵੀ ਹੈਂ ਵੀ ਇਹ ਕਿਆ ਗੱਲ ਬਣੀ। ਇਹ ਖੁਸ਼ਬੂਆਂ ਠਾਲੀਆਂ ਹੋਈਆਂ ਸਰਪੰਚ ਸਾਹਿਬ ਦੇ ਘਰ ਤੇ ਇੱਧਰਲੇ ਪਾਸੇ ਨੂੰ ਲਾਟਾਂ ਆ, ਹਵਾ ਆਏ ਨੂੰ ਜਾਂਦੀ ਇੱਧਰ ਬੇਲੇ ਵਾਲੀ ਸਾਈਡ ਨੂੰ, ਪਰਲੇ ਪਾਸੇ ਨੂੰ ਲਾਟਾਂ ਜਾਂਦੀਆਂ ਉੱਧਰ ਨੂੰ ਖੁਸ਼ਬੂ ਦੀਆਂ।
ਚਮਕੌਰ ਸਾਹਿਬ ਨੂੰ ਜਾਂਦੀ ਸੀ।
ਨਾਲੇ ਅੱਜ ਮੌਸਮ ਇੱਧਰ ਵੀ ਮੀਂਹ ਜਿਹਾ ਪੈ ਕੇ ਹਟਿਆ, ਲੋਕ ਕੋਈ ਮਤਲਬ ਇਹ ਚਾਹੁੰਦੇ ਆ ਵੀ ਕੋਈ ਤਲਿਆ ਹੋਇਆ ਮਿਲ ਜਵੇ।
ਤਲਿਆ ਹੋਇਆ ਮਿਲ ਜਵੇ। ਤਲਿਆ ਹੋਇਆ ਵੀ ਹੈ, ਨਾਲ
ਮਿੱਠਾ ਵੀ ਹੈ, ਖਾਸਾ ਕੁਸਾ ਮਤਲਬ।
ਹੋਰ ਕੀ ਹੈ ਜੀ।
ਉਹ ਤੁਹਾਨੂੰ ਦੱਸ ਦੇ।
ਮਿਕਸ ਜਿਹਾ ਹੋ ਕੇ ਹੋ ਜਾਂਦਾ।
ਹਾਂ, ਪਹਿਲਾਂ ਤੁਹਾਨੂੰ ਦੱਸ ਦੇ ਵੀ ਕੀ ਕੀ ਪਰਪਸ ਹੈ। ਸਰਪੰਚ ਸਾਹਿਬ ਦੇ ਘਰੇ ਖੜ੍ਹੇ ਆਪਾਂ। ਪਹਿਲਾਂ ਤੁਹਾਨੂੰ ਆਪਾਂ ਹਲਵਾਈਆਂ ਦਾ ਕਿਆ ਕਿਆ ਬਣ ਰਿਹਾ ਉੱਥੇ ਉਹ ਦੱਸਦੇ, ਫਿਰ ਦੱਸਦੇ ਵੀ ਕਾਹਦੇ ਵਾਸਤੇ ਬਣ ਰਿਹਾ, ਉਹ ਬਾਅਦ ਦੇ ਵਿੱਚ ਦੱਸਦੇ ਹਾਂ। ਲਓ ਜੀ, ਇੱਕ ਤਾਂ ਹਲਵਾਈ ਸਾਹਿਬ ਇਹ ਦੂਰ ਤੇ ਫੜ ਕੇ ਲਿਆਂਦੇ ਵੇ ਇਹਨਾਂ ਨੇ, ਨੇੜੇ ਵਾਲੇ ਤੇੜੇ ਵਾਲੇ ਨਹੀਂ ਹੈਗੇ, ਹਨਾ?
ਇਹ ਸਪੈਸ਼ਲ ਅਸੀਂ ਪਿਛਲੀ ਵਾਰੀ ਜਦੋਂ ਫਾਦਰ ਸਾਹਿਬ ਦੇ ਉਹ ਸੀਗੀ, ਰਿਟਾਇਰਮੈਂਟ ਪਾਰਟੀ ਸੀਗੀ।
ਹਾਂਜੀ, ਹਾਂਜੀ, ਹਾਂਜੀ।
ਉਦੋਂ ਵੀ ਇਹੀ ਵੀਰ ਨੇ ਲੱਗੇ ਹੋਏ ਸੀ।
ਓਕੇ, ਮੈਂ ਕਹਾਂ ਵੀ ਮਾੜੇ ਮਾੜੇ ਦੇਖੇ ਦੇਖੇ ਜਿਹੇ ਲੱਗਦੇ ਹੈਗੇ ਆ ਇਹ ਕਿਤੇ। ਹਾਂ, ਥੋੜ੍ਹੇ ਥੋੜ੍ਹੇ ਜਿਹੇ ਕੁ। ਅੱਛਾ, ਇਹ ਲੱਗੇ ਹੁਣ ਮੋਟੀਆਂ ਪਤਲੀਆਂ ਪਕੌੜੀਆਂ ਬਣਾਉਣ, ਹੈਂ?
ਇਹ ਮੋਟੀਆਂ ਬਣਨੀਆਂ ਜੀ ਆਪਣੀਆਂ ਮਿੱਠੀ ਸ਼ੀਰਨੀ।
ਅੱਛਾ, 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 ਅੱਛਾ ਜੀ। ਅੱਛਾ ਜੀ, ਆਹ ਤੁਸੀਂ ਲੱਗੇ ਵੇ ਆਪਣਾ ਹੁਣ ਕਹਿੰਦੇ ਹੁੰਦੇ ਆਪਣਾ ਲੱਡੂ ਭਾਜੀ ਨਹੀਂ ਬਣਾਉਣਾ ਹੈ। ਅੱਛਾ, ਲੱਡੂ ਹੋ ਗਏ ਇੱਕ।
ਹਾਂ ਜੀ।
ਪਕੌੜੀਆਂ, ਮੱਠੀਆਂ ਹੋ ਗਈਆਂ।
ਹਾਂ।
ਨਹੀਂ, ਪਹਿਲਾਂ ਸ਼ੱਕਰ ਵਾਲੇ ਕਿੱਥੇ ਗਏ?
ਗੁੜ ਵਾਲੇ ਉਹ ਅੰਦਰ ਲੈ ਕੇ
ਲੱਗ ਗਏ ਟਿਕਾਣੇ ਲਾਤੇ।
ਉਹਦੇ ਪਰ ਵਿਛਾਉਣੇ ਸੀਗੇ।
ਬਿਲਕੁਲ। ਅੱਛਾ, ਅੱਛਾ, ਆਪ ਬੰਦੇ ਹੋਰ ਵੀ ਹੈਗੇ ਆ। ਮੈਂ ਕਿਹਾ ਪਹਿਲਾਂ ਤਾਂ ਰੌਣਕ ਖਾਸੀ ਸੀ, ਹੁਣ ਰੌਣਕ ਘੱਟ ਗਈ ਲੱਗਦੀ ਹੈ ਮੈਨੂੰ।
ਨਾ, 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 ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ, ਬਿਲਕੁਲ, ਬਿਲਕੁਲ।
ਜਗ੍ਹਾ ਨਾਲ ਨਾਲ ਬਣੀ ਜਾਂਦੀ ਹੈ ਜੀ ਫਿਰ।
ਬਿਲਕੁਲ, 16 ਆਨੇ ਗੱਲ ਹੈ ਜੀ ਤੁਹਾਡੀ। ਲੈ ਵੀ ਗੱਲ ਸੁਣ, ਇੱਦਾਂ ਇਹ ਮੈਨੂੰ ਕਹਿ ਰਿਹਾ ਹੈ ਬਈ ਇਹ ਜਿਹੜਾ ਹਲਵਾਈ ਲਾਇਆ, ਇਹ ਪ੍ਰੋਗਰਾਮ ਤੇ ਸੱਦਣ ਵਾਸਤੇ ਲਾਇਆ ਹੈ।
ਹਾਂ ਜੀ, ਹਾਂ।
ਜਿਹੜਾ ਕੋਈ ਪ੍ਰੋਗਰਾਮ ਆ ਰਿਹਾ, ਸੱਦਣ ਵਾਸਤੇ ਹਲਵਾਈ ਲਾਇਆ ਹੈ।
ਹਾਂਜੀ, ਹਾਂਜੀ।
ਕਿਵੇਂ? ਮੈਂ ਸਮਝਿਆ ਨਹੀਂ ਗੱਲ ਇਹ, ਤੁਸੀਂ ਸਮਝਾ ਦਿਓ ਮੈਨੂੰ।
ਕਿਵੇਂ?
ਕਿਆ ਕਹਿੰਦਾ ਇਹ ਵੀ ਮਤਲਬ ਆ ਇੱਧਰ ਨੂੰ ਜੇ ਖੁਸ਼ਬੂ ਜੀ ਕੀ ਆ, ਉਹ ਉੱਥੇ ਅੱਧੇ ਵੇਲੇ ਤੱਕ ਖੁਸ਼ਬੂ ਜਾਂਦੀ ਹੈ। ਉੱਪਰ ਤੇ ਮੀਂਹ ਪਿਆ ਹੋਇਆ, ਉਹੀ ਖਿੱਚ ਜੀ ਪਈ ਜਾਂਦੀ ਹੈ, ਇੱਧਰ ਨੂੰ ਚੱਲੀਏ, ਕੁਛ ਹੈ ਇੱਧਰ ਜਿਹਨੂੰ।
ਇਹ ਦੇਖੀ ਕੀ ਹੈ।
ਹੈਂ? ਇਹ ਖਿੱਚ ਪੈਂਦੀ ਸੀ ਇੱਧਰ ਨੂੰ, ਤਾਂ ਹੀ ਆਏ ਇੱਧਰ ਨੂੰ ਆ ਵੀ ਹੈ ਗੱਲਬਾਤ ਇੱਧਰ ਕੋਲ। ਠੀਕ ਹੈ, ਕੰਮ ਖਿੱਚਿਆ ਪਿਆ ਹੈ।
ਪੂਰਾ ਜੀ ਐਨ।
ਫਿਰ ਇਹਨਾਂ ਦੇ ਆ ਜਿਹੜਾ ਆਪਣੇ ਆਰੇ ਵਾਲੇ ਆ।
ਹਾਂਜੀ।
ਇਹਨਾਂ ਦੇ ਪ੍ਰੋਗਰਾਮ ਸੀਗਾ, ਇਹਨਾਂ ਦੇ ਮੈਂ ਹੀ ਕਰਕੇ ਗਿਆ।
ਹਾਂ।
ਉਹ ਪਰਲੇ ਪਾਸੇ ਘਰ ਆ ਜਿਹੜਾ ਨਾਲ ਹੈ।
ਹਾਂ।
ਉਹਨਾਂ ਦੇ ਜਿਹੜੇ ਇੱਧਰ ਵੀ ਸਾਹਮਣੇ।
ਹਾਂ।
ਇਹਨਾਂ ਦੀ ਵੀ ਅਸੀਂ ਸਫਾਈ ਕਰਕੇ।
ਠੀਕ ਹੈ, ਠੀਕ ਹੈ, ਠੀਕ ਹੈ। ਜੇ ਬੰਦਾ ਕੰਮ ਵਧੀਆ ਕਰਦਾ ਤਾਂ ਸਾਰੇ ਹੀ ਯਾਦ ਕਰਦੇ ਆ। ਠੀਕ ਹੈ। ਅੱਛਾ, ਬਗੈਰ ਮਿੱਠੇ ਦੇ ਲੱਡੂ ਵੀ ਬਣ ਜਾਂਦੇ ਭਾਜੀ?
ਹੈਂ ਜੀ?
ਬਗੈਰ ਮਿੱਠੇ ਦੇ ਵੀ ਲੱਡੂ ਬਣ ਜਾਂਦੇ ਆ?
ਬਣ ਜਾਂਦੇ ਜੀ।
ਨਹੀਂ, ਉਹ ਮੈਂ ਉਹ ਪੁੱਛਣਾ ਚਾਹੀਦਾ।
ਬਣ ਜਾਂਦੇ ਜੀ ਬਗੈਰ।
ਨਾ, ਹਲਵਾਈ ਦਾ ਬਗੈਰ ਖੁਰਚਣੇ ਤੇ ਵੀ ਸਰ ਜਾਂਦਾ ਜੀ? ਨਹੀਂ, ਗੱਲ ਹੈ।
ਕਹੀ ਨਹੀਂ ਵਰਤਦੇ ਫਿਰ ਉੱਥੇ, ਕਹੀ ਵਰਤ ਪੈਂਦੀ ਹੈ ਜਿੱਥੇ ਖੁਰਚਣਾ ਨਾ ਹੋਵੇ।
ਓ ਬੱਲੇ, ਹੁਣ ਜਿਹੜੇ ਬੰਦੇ ਨੂੰ ਨਹੀਂ ਕਿਸੇ ਕੰਮ ਦਾ ਪਤਾ ਹੁੰਦਾ ਬਾਈ, ਇਹੋ ਜਿਹੇ ਸਵਾਲ ਕਰੂਗਾ ਉਹ, ਹੈਂ? ਹਾਂ। ਅੱਛਾ, ਸਿਲੰਡਰ 'ਚ ਚਾਹ ਲਾ ਕੇ ਬਣਾਉਣ ਬਾਈ? ਅੱਛਾ, ਠੀਕ ਹੈ। ਸਿਲੰਡਰ ਵਿੱਚ ਚਾਹ ਪਤੀਲਾ ਦੇ ਦੇਣਾ ਲਿਆ ਕੇ ਸਰਪੰਚ।
ਪਤੀਲਾ ਉਹ ਦੂਏ ਪਾਸੇ ਉੱਤੇ ਉਹ।
ਅੱਛਾ।
ਸਿਲੰਡਰ ਦਾ ਪਾਣੀ।
ਜਿਹੜਾ ਆਪਣੇ ਮਿੰਟੂ ਆ ਨਾ ਮੇਲੇ ਵਾਲਾ।
ਹਾਂਜੀ।
ਅਸੀਂ ਇਕੱਠੇ ਕੰਮ ਬਹੁਤ ਕੀਤਾ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਵਧੀਆ।
ਅੰਕਲ ਸੀਗੇ ਸਾਡੇ ਜਿਹੜੇ ਪਹਿਲਾਂ ਮੇਨ, ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਤਾ, ਮਿੰਟੂ ਅੰਕਲ ਨੇ ਕਰਨਾ ਕੰਮ।
ਹਾਂਜੀ।
ਉਹਨਾਂ ਵਾਲੇ ਕੰਮ।
ਠੀਕ।
ਉਹ ਫਿਰ ਪਿੱਛੇ ਜਿਹੇ ਉਹ 2 ਸਾਲ, 2-2.5 ਸਾਲ ਪਹਿਲਾਂ ਉਹਨਾਂ ਦੀ
ਉਹ ਫਿਰ ਆਪਣੇ ਕੋਲ ਆ ਜਾਂਦੇ ਆ ਸਿੱਧੇ ਹੀ।
ਤੇ ਉਹਨਾਂ ਦੇ ਮਤਲਬ ਕਿ ਜਿਹੜਾ ਬੇਟਾ ਹੈ, ਫਿਰ ਉਹ ਉਹਨਾਂ ਦੇ ਲਾਗੇ ਕਰਨਾ, ਹੁਣ ਉਹ ਬਾਹਰ ਹੈ।
ਹਾਂ।
ਤਾਂ ਇਹ ਉਹਨਾਂ ਨਾਲ ਸੀਗੇ, ਫਿਰ ਟਾਈ ਅਪ ਉਹਨਾਂ ਦੇ ਨਾਲ ਹੋਇਆ ਵੈਸੇ ਤਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂ, ਮੈਂ ਤਾਂ ਮਤਲਬ ਕਿ ਸਾਡਾ ਉਹਨਾਂ ਨਾਲ ਹੀ ਹੁੰਦਾ ਜਦੋਂ ਵੀ ਕਾਲਾ ਆਊਂਗਾ ਜਾਂ ਫਿਰ ਅੰਕਲ ਤਾਂ ਚਲੋ ਹੈ ਨਹੀਂ।
ਦੂਏ ਮੁੰਡੇ ਦੇ ਛੋਟੇ ਦੇ ਸਟੰਟ ਪਵਾਇਆ ਹੁਣ।
ਹਾਂ ਜੀ, ਸੱਤੂ ਦੇ। ਸੱਤੂ ਨੂੰ ਤੁਸੀਂ ਜਾਣਦੇ ਹੀ ਹੋਣੇ ਆ।
ਕਿਹਨੂੰ ਭਲਾ?
ਸਤਨਾਮ ਇੱਕ ਵਾਰੀ, ਪਰ ਮਿਲੇ ਨਹੀਂ ਤੁਸੀਂ, ਪਰ ਨਾਮ ਤੇ ਸ਼ਾਇਦ।
ਹਾਂ, ਸ਼ਾਇਦ ਏਦਾਂ, ਹਾਂ, ਬਾਈ ਫੇਸ ਜਾਣਦਾ ਹੋਊਂਗਾ।
ਬਾਈ ਫੇਸ ਜਾਣਦੇ ਹੋਵੋਗੇ।
ਬਿਲਕੁਲ, ਬਿਲਕੁਲ, ਬਿਲਕੁਲ। ਲੈ ਵੀ ਉੱਧਰ ਹੁਣ ਪਕੌੜੀਆਂ ਦੇਖੀ ਕਿ ਬਾਈ ਪਕੌੜੀਆਂ ਕੱਢਦਾ।
ਮੰਦਰ ਦੇ ਵਿੱਚ ਕਈ ਪ੍ਰੋਗਰਾਮ ਲਾ ਦਿੱਤੇ।
ਮੰਦਰ ਦੇ ਵਿੱਚ।
ਅੱਛਾ, ਇਹ ਬਾਈ ਪਕੌੜੀਆਂ ਕੱਢੂੰਗਾ। ਇਹ ਸਲੂਣੀਆਂ ਕਿ ਮਿੱਠੀਆਂ ਵਾਲੀਆਂ ਦੂਸਰੀਆਂ ਇਹ?
ਮਿੱਠੇ ਵਾਲੀਆਂ।
ਅੱਛਾ, ਮਿੱਠੇ ਵਾਲੀਆਂ। ਇਹ ਉੱਦਾਂ ਫਿੱਕੀਆਂ ਕੱਢਣੀਆਂ ਨੇ ਤਾਂ ਬਾਅਦ ਚ ਮਿੱਠੇ ਚ ਡੁਬੋ ਦੇਣੀਆਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿਆ ਕਹਿੰਦੇ?
ਚਾਸ਼ਨੀ ਵੀ ਰੱਖ ਲਓਗੇ ਬਾਅਦ ਚੋਂ।
ਇਹ ਤਾਂ ਹੈ।
ਸ਼ੱਕਰਪਾਰੇ ਲੈ ਜਾਂਦੇ ਗੁੜ ਵਾਲੇ।
ਗੁੜ ਵਾਲੇ ਸ਼ੱਕਰਪਾਰੇ ਚਲੇ ਗਏ, ਹਾਂ।
ਚੱਕ ਕੇ ਉਹਦੇ ਪਰ ਬੈੱਡ ਪਰ ਲਾ, ਉਹਦੇ ਪਰ ਲਾਤੇ।
ਆ ਸੁੱਕਣ ਨੂੰ ਲਾਤੇ।
ਹਾਂਜੀ, ਹਾਂਜੀ।
ਅੱਛਾ, ਇਹਦਾ ਵੀ ਕੋਈ ਸੇਕ ਦੀ ਲਿਮਟ ਹੁੰਦੀ ਕੋਈ, ਕਿ ਪਕੌੜਿਆਂ ਵਾਂਗੂ ਜਿੰਨਾ ਮਰਜ਼ੀ ਛੱਡ ਰੱਖੋ?
ਹਾਂਜੀ, ਹਾਂਜੀ ਸਰ।
ਮਸ਼ੀਨ ਘੁਮਾਣੀ ਆ।
ਨਾ, ਲੱਡੂ ਵੀ ਤਲ ਕੇ ਬਣ ਜਾਂਦੇ ਹੁੰਦੇ ਜੀ? ਲੱਡੂ ਤਲ ਕੇ ਵੀ ਬਣ ਜਾਂਦੇ, ਜਿੱਕਣਾ ਗੁਲਾਬ ਜਾਮਣਾ ਤਲਦੇ ਹੁੰਦੇ ਆ ਜੀ, ਰਸਗੁੱਲੇ। ਯਾਰ, ਖੁਸ਼ ਬਹੁਤ, ਇਹ ਤਾਂ ਖੁਸ਼ ਬਹੁਤ ਹੁੰਦਾ ਯਾਰ ਮੇਰੀਆਂ ਗੱਲਾਂ ਤੇ, ਹੈਨਾ? ਅਸੀਂ ਸਾਨੂੰ ਪਤਾ ਨਹੀਂ ਹਲਵਾਈ ਕਿਵੇਂ ਕੰਮ ਕਰਦਾ, ਤਾਂ ਕਰਕੇ।
ਨਹੀਂ ਜੀ, ਮੈਂ ਵੀ ਤਾਂ ਹੀ ਕਹਿੰਦਾ ਜੀ ਵੀ ਲੱਡੂ ਤਲ ਕੇ ਹੀ ਬਣਦੇ ਆ ਜੀ।
ਨਹੀਂ, ਹੁਣ ਤਾਂ ਤੁਸੀਂ ਹੱਥਾਂ ਕਾ ਬਣਾਈ ਜਾਂਦੇ ਬਾਈ।
ਬੇਸਣ ਨੂੰ ਤਲਣਾ ਪੈਂਦਾ ਜੀ।
ਬੇਸਣ।
ਬੇਸਣ ਜਿਹੜਾ ਤਲਣਾ ਪੈਂਦਾ ਉਹ ਛੋਟੇ ਛੋਟੇ ਲੱਡੂ ਨੇ।
ਇਹ 'ਚ ਬੇਸਣ ਵੀ ਪੈਂਦਾ, ਮਤਲਬ। ਅੱਛਾ, ਹਾਂ।
ਦੂਜੇ ਵੱਡੇ ਲੱਡੂ ਬਣ ਜਾਂਦੇ ਆ।
ਨਹੀਂ, ਜਿੱਕਣਾ ਮੈਂ ਦੇਖਿਆ ਗੁਲਾਬ ਜਾਮਣਾ ਇੱਕ ਦਿਨ ਲੱਗੇ ਹੋਏ ਤੇ ਕੜਾਹੀ ਦੇ ਵਿੱਚ ਬਣਾਉਣ ਉਹ।
ਕਿਹੜੀ ਕੜਾਹੀ?
ਉਹੋ ਜਿਹੀ ਕੜਾਹੀ ਦੇ ਵਿੱਚ ਗੁਲਾਬ ਜਾਮਣਾ ਬਣਾਉਂਦੇ ਇਹ ਜੀ।
ਤਲ ਕੇ?
ਤਲ ਕੇ, ਹਾਂ। ਰਸਗੁੱਲੇ ਵੀ ਉਹਦੇ ਵਿੱਚ ਤਲੀ ਜਾਂਦੇ ਤੇ ਉਹ ਪਤਾ ਨਹੀਂ ਚਾਹਣੀ 'ਚ ਤਲਦੇ ਤੇ ਰਸਗੁੱਲਿਆਂ ਨੂੰ।
ਰਸਗੁੱਲੇ ਚਾਹਣੀ 'ਚ ਬਣਦੇ।
ਹਾਂਜੀ।
ਰਸਗੁੱਲੇ ਚਾਹਣੀ 'ਚ ਬਣਦੇ।
ਹਾਂ।
ਜਾਮਣ ਜਿਹੜੀ ਆ ਘਿਓ 'ਚ ਬਣਾਈ ਹੁੰਦੀ।
ਦੇਖੋ ਜੇ ਮੈਂ ਤੁਹਾਤੇ ਜਾਣਕਾਰੀ, ਦੇਖੋ ਹੁਣ ਤੁਹਾਤੇ ਜਾਣਕਾਰੀ ਇਕੱਠੀ ਕਰਦਾ ਮੈਂ, ਮੈਨੂੰ ਪਤਾ ਲੱਗ ਰਿਹਾ ਨਾ ਕੁਝ ਨਾ ਕੁਝ ਵੀ ਭਾਈ ਰਸਗੁੱਲੇ ਚਾਹਣੀ 'ਚ ਬਣਦੇ ਆ ਤੇ ਜਿਹੜੀਆਂ ਜਾਮਣਾ ਹੈ ਉਹ ਮੇਰੇ ਖਿਆਲ ਘੀ 'ਚ ਤਲ ਹੁੰਦੀਆਂ ਤੇ ਇਹ ਬੇਸਣ ਤਲ ਹੁੰਦਾ ਏ ਲੱਡੂ ਬਣਾਉਣ ਵਾਸਤੇ। ਖਾਸਾ ਕੁਛ ਹੈ।
ਜ਼ਿਆਦਾ ਵੀ ਨਾ ਦੱਸਿਓ, ਕਿਤੇ ਦੁਕਾਨ ਖੋਲ੍ਹ ਕੇ ਬਹਿ ਜਾਵੇ ਇਹ।
ਹਾਂ।
ਲਿਮਟ ਚੀਜ਼ ਦੱਸਣਾ ਚਾਹੀਦਾ।
ਨਹੀਂ, ਹਾਂ, ਉਹ ਗੱਲ ਤਾਂ ਠੀਕ ਹੈ।
ਕਿਤੇ ਕੱਲ੍ਹ ਨੂੰ।
ਨਾ, ਮੈਨੂੰ ਕੰਮ ਆਉਣ ਲੱਗ ਗਿਆ, ਮੈਂ ਤੇ ਇੱਕ ਵੀਡੀਓ ਬਣਾ ਲਈ ਕਿੱਕਣਾ ਲੱਡੂ ਬਣਾਉਂਦੇ ਆ, ਪਤਾ ਲੱਗ ਗਿਆ ਬਸ ਮੈਨੂੰ ਹੁਣ।
ਪਰ ਇੱਕ ਚੀਜ਼ ਹੋਰ ਹੈ, ਬਣਾਵਟ ਵੀ ਬੰਦੇ ਦੀ ਸਰੀਰ ਦੀ ਹਲਵਾਈਆਂ ਵਰਗੀ ਹੋ।
ਹਾਂ, ਦੇਖ ਮੇਰੇ ਢਿੱਡ ਦੇਖ ਲਓ ਜੀ, ਹਾਂ, ਹਲਵਾਈਆਂ ਵਰਗਾ ਢਿੱਡ ਹੈ ਨਾ।
ਕਿ ਨਹੀਂ?
ਬਿਲਕੁਲ, ਬਿਲਕੁਲ।
ਲੋਕਾਂ ਨੇ ਯਕੀਨ ਕਰ ਲੈਣਾ ਵੀ ਹਾਂ ਬਾਈ, ਇਹ
ਵਾਕਈ ਬਾਈ, ਇਹ ਪੱਕਾ ਕਾਰੀਗਰ ਹੈ। ਲਓ ਜੀ। ਲੈ ਭਾਈ। ਅੱਛਾ, ਓਕੇ, ਠੀਕ ਹੈ।
ਤੇ ਬੜੀਆਂ ਬੜੀਆਂ ਪਕੌੜੀਆਂ, ਉਹ ਤਾਂ ਜਿਹੜੀ ਖਾਣੇ ਨੇ ਤੇ ਛੋਟੀਆਂ ਛੋਟੀਆਂ ਹੁੰਦੀਆਂ।
ਨਾ, ਇਹ ਵੀ ਖਾ ਹੋ ਜਾਣੀਆਂ।
ਮਿੱਠੇ ਵਾਲੀਆਂ ਜੀ।
ਨਾ, ਐਡੀ ਬੜੀ ਚੱਕ ਕੇ ਕਿੱਕਣਾ ਖਾਊਂਗੇ ਆਪਾਂ?
ਟੁੱਟੂਗੀਆਂ ਵਿੱਚ ਨਾ।
ਇਹ ਟੁੱਟ ਜਾਣੀਆਂ ਤੇ ਤੋੜਨੀਆਂ ਹੋਣੀਆਂ ਫਿਰ ਇਹ।
ਪਤਾ ਨਹੀਂ, ਹੁਣ ਦੇਖੋ ਕੋਈ ਹੋਰ ਮਸ਼ੀਨ ਹੋਣੀ ਤੋੜਨ।
ਫਿਰ ਅੱਛਾ, ਫਿਰ ਕੁੰਡੀ ਕਾਂਡੀ ਤਾਂ ਹੈ ਨਹੀਂ ਉਹਦੇ, ਮੈਂ ਕੁੱਟਣੀ ਹੋਣੀ।
ਚੱਕ ਲੈ, ਚੱਕ ਲੈ ਬਾਈ। ਹਾਂ,
ਉਹ ਬੱਲੇ ਬੱਲੇ, ਅੱਡੀ ਅੱਡੀਆਂ ਪਕੌੜੀਆਂ ਦੇਖ ਲਾ ਫਿਰ, ਹੈਂ, ਕਿੰਨੇ ਲੋਕਾਂ ਦੇ ਮੂੰਹ ਦੇ ਵਿੱਚ ਪੈਣੀ ਹੈ ਕੱਲੀ ਕੱਲੀ ਚੀਜ਼ ਹੈ।
ਸਹੀ ਗੱਲ ਹੈ ਜੀ।
ਟੋਲੀ ਹੋ ਜਾਣੇ ਬਾਅਦ
ਹਾਂ, ਕਿੰਨੇ ਲੋਕਾਂ ਦੇ ਮੂੰਹ ਦੇ ਵਿੱਚ ਪੈਣੀ ਹੈ ਇਹ ਇੱਕ ਇੱਕ ਚੀਜ਼ ਤੁਹਾਡੇ ਬਣਾਏ ਹੋਏ ਹੱਥਾਂ ਦੇ ਨਾਲ।
ਹਾਂ,
ਅਤੇ ਨਾਲੇ ਬੰਦਾ ਪਕੌੜੀ ਖਾਊਗਾ ਬੈਠ ਕੇ, ਗੱਲ ਲੱਡੂ ਖਾਊਗਾ, ਨਾਲੇ ਮੱਠੀ ਖਾਊਗਾ, ਨਾਲੇ ਸ਼ੱਕਰਪਾਇਆ ਖਾਊਗਾ, ਫਿਰ ਕਹੂੰਗਾ ਵੀ ਮੈਂ ਵਿਆਹ ਨੂੰ ਵੀ ਜਾਊਂਗਾ।
ਉਹ ਮੈਂ ਵੀ ਜਾਊਂਗਾ, ਇਹ ਤਾਂ ਹੈ ਜੀ।
ਹੈਂ?
ਬਿਲਕੁਲ। ਹਾਂ,
ਲਓ ਜੀ, ਤੁਹਾਨੂੰ ਦੱਸ ਦਿੰਦੇ ਵੀ ਸਰਪੰਚ ਸਾਹਿਬ ਦੇ ਭਰਾ ਦਾ ਭਾਈ ਵਿਆਹ ਏ ਛੋਟੇ ਦਾ।
ਵਿਆਹ ਛੋਟਾ
ਡੇਟ ਤੁਹਾਨੂੰ ਹਾਲ ਅੱਗੇ ਦੱਸਾਂਗੇ ਥੋੜੀ ਜਿਹੀ ਆ ਕੇ।
ਲੱਡੂ ਬਣ ਰਹੇ ਆ।
ਲੱਡੂ ਬਣ ਰਹੇ। ਉਹ ਬੱਲੇ ਮੁੰਡਿਆ, ਇੱਧਰ ਨੂੰ ਆ ਮਾੜਾ।
ਨਹੀਂ ਨਹੀਂ,
ਉਹ ਸਰਪੰਚ ਇੱਧਰ ਨੂੰ ਆਉਣਾ। ਇਹ ਵੀ ਸਰਪੰਚ ਹੈ ਜੀ, ਇਹਨੂੰ ਵੀ ਅੱਧਾ ਪਿੰਡ ਸਰਪੰਚ ਹੀ ਕਹਿੰਦਾ ਜੀ ਇਹ। ਹਾਂ, ਇਹ ਬੰਦਾ ਘੈਂਟ ਬਲਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ, ਲੱਗਦਾ ਕੋਈ ਫਰਕ ਲੱਗਦਾ ਕੁਝ ਵੀ ਨਹੀਂ। ਥੋੜੀ ਜਿਹੀ ਦਾੜੀ ਤੇਰੀ ਟਾਈਟ ਜੀ ਹੈ, ਨਹੀਂ ਤਾਂ ਇੱਕੋ ਚੀਜ਼ ਹੈ ਜਮਾਂ ਹੀ। ਦੇਖ ਲਾ, ਹੈ ਕਿਸੇ ਪਾਸੇ ਤੇ ਘੱਟ ਨਹੀਂ ਹੈਗਾ ਮੁੰਡਾ। ਲੈ ਭਾਈ, ਨਹੀਂ ਪਹਿਲਾਂ ਵਾਲੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਚਲੇ ਗਈਆਂ ਸਰਪੰਚ। ਨਹੀਂ ਪਹਿਲਾਂ ਪਿੰਡਾਂ 'ਚ ਕਹਿ ਦਿੰਦੇ ਹੁੰਦੇ ਤੇ ਆਜੋ ਭਾਈ ਲੱਡੂ ਵੱਟਣੇ ਆ,
ਲੱਡੂ ਵੱਟਣੇ, ਹਾਂ
ਸਹੀ ਗੱਲ ਆ,
ਹਨਾ, ਰਲ ਮਿਲ ਕੇ ਕੰਮ ਚੱਲਦਾ ਤਾਂ ਜਦ।
ਬਿਲਕੁਲ। ਹੁਣ ਤਾਂ ਅਸੀਂ ਆਪ ਨੀ ਕੋਈ ਲੱਡੂ ਵੱਟਿਆ ਹੈਗਾ, ਇੱਕ ਮੌਤ ਪੈ ਜਾਂਦੀ ਹੈ।
ਮੈਂ ਤੇਰੀ ਬਾਤ ਦੀ ਗੱਲ। ਉਹ ਬਸ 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 ਬਸ।
ਇਹ ਵੀ ਲੱਡੂ ਵੱਟਣੇ। ਹੋ ਗਿਆ।
ਕੋਈ ਜਾਨਵਰ ਆ ਗਿਆ ਹੋਣਾ ਹੋਰ।
ਚਲੋ ਠੀਕ ਹੈ ਜੀ,
ਠੀਕ ਹੈ ਜੀ, ਓਕੇ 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 ਜਨਾਬ, thank you, thank you, thank you.
duty ਜਾਣਾ, Duty.
Duty duty, ਬਿਲਕੁਲ ਬਿਲਕੁਲ ਬਿਲਕੁਲ, ਡਿਊਟੀ ਜਾਣਾ। ਪਹੁੰਚ ਗਏ ਜੀ ਅਸੀਂ ਹੁਣ ਏਜੰਸੀ ਦੇ ਵਿੱਚ ਤੇ ਪੇਮੈਂਟ ਵਗੈਰਾ ਜਮ੍ਹਾਂ ਕਰਾਉਣੀ ਹੈ ਜੀ ਅੱਜ, ਤੇ ਫਿਰ ਇਹਦੇ ਨੰਬਰ ਨੰਬਰ ਲਈ ਅਪਲਾਈ ਹੋ ਜਾਊਗਾ ਸਾਰਾ ਕੁਝ। ਤੇ ਗੱਡੀ ਖੜੀ ਹੈ ਜੀ ਆਹ। ਵੈਸੇ ਅਸੀਂ ਚੈੱਕ ਕਰ ਲਿਆ ਸਾਰਾ ਕੁਝ ਇਹਦਾ।
ਇਹ ਨਾ ਸਾਨੂੰ
ਘਾਟ ਬਾਤ ਵਿੱਕੀ ਬਾਕੀ ਕਹਿੰਦਾ ਮੈਂ ਇੱਕ ਵਾਰ ਸਵਾਰ ਕੇ ਦੇਖ ਲੈਂਦਾ ਵਿੱਚ ਕੋਈ ਘਾਟ ਬਾਤ ਤਾਂ ਨਹੀਂ ਹੈਗੀ ਕੋਈ। ਬੰਤ ਵੀ ਆਇਆ, ਮਿਲੋ ਜੀ ਬੰਤ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ,
ਚੈੱਕ ਅਸੀਂ ਕੋਲੇ ਚੱਕੀ ਫਿਰਦੇ ਆ ਜੀ।
ਚੈੱਕ ਚੁੱਕ ਕੋਲੇ ਚੱਕੀ ਫਿਰਦੇ। ਕਿਆ ਕਹਿੰਦਾ? ਹਾਂ,
ਇਹ ਕਹਿੰਦਾ ਵੀ ਜਿਹੜਾ CNG ਦਾ ਸਿਲੰਡਰ ਆ, ਉਹ ਫੁੱਲ ਆ।
ਹਾਂ
ਮੈਂ ਪੈਟਰੋਲ ਨਹੀਂ ਹੈਗਾ ਭਾਈ ਵਿੱਚ।
ਹਾਂ, ਫਿਰ ਫੁੱਲੇ ਹੁੰਦਾ। ਹਾਂ,
ਕਹਿੰਦਾ ਪੈਟਰੋਲ ਵੀ ਪਾ।
ਪੈਟਰੋਲ ਵੀ ਪਾ ਕੇ ਵੀ ਦਵਾਂਗੇ, ਕਾਹਨੂੰ ਘਾਬਰੇ, ਪੈਟਰੋਲ ਪਾ ਕੇ ਦਵਾਂਗੇ।
ਪੈਟਰੋਲ ਵੀ ਭਰ ਕੇ ਨਹੀਂ ਦੇਣੀ ਪਰ ਟੈਂਕੀ ਕਾ ਹੈ ਲਿਮਟ ਜੋਗਾ
CNG ਫੁੱਲ ਹੈ, ਪੈਟਰੋਲ ਦਵਾਂਗੇ 4-5 ਲੀਟਰ।
ਨਹੀਂ। CNG ਫੁੱਲ ਮਿਲਦੀ ਪਿੱਛੇ ਤੇ ਪਹਿਲਾਂ ਹੀ।
ਹਾਂ, ਬੈਕ ਤੇ ਫੁੱਲ ਆ।
ਉਹਦਾ ਫੁੱਲ ਆ, ਵਿੱਚ ਮੀਟਰ ਵੀ ਸ਼ੋਅ ਕਰਦਾ, ਮੈਂ ਦੇਖ ਲਿਆ ਵਿੱਚ ਬਹਿ ਕੇ।
ਅੱਛਾ, ਫਿਰ ਤਾਂ ਦਿੱਲੀ ਤੱਕ ਫ੍ਰੀ ਚਲੇ ਜਾਣਾ ਇਹਨੇ।
ਹਾਂ, ਦਿੱਲੀ ਜਾ ਕੇ ਪੈਟਰੋਲ ਪਵਾ ਕੇ ਲਿਆਉਂਗਾ, ਉੱਥੇ ਸਸਤਾ।
ਆਰਾਮ ਨਾਲ, ਆਰਾਮ। ਹਾਂ, ਉੱਥੇ ਸਸਤਾ, ਸਟੇਟ ਦਾ ਵੱਜ ਜਾਂਦਾ ਥੋੜਾ ਜਿਹਾ।
ਗੱਲ ਤਾਂ ਠੀਕ ਹੈ।
ਦਿੱਲੀ ਤੋਂ ਪੈਟਰੋਲ ਪਵਾ ਲਿਆਉਂਗੇ ਜਾ ਕੇ।
ਬਾਕੀ ਇਹਦੀ ਕੁੰਡ ਚਕਾਈ ਭਾਈ ਕੱਲ ਨੂੰ ਕਰਾਂਗੇ, ਹੁਣ ਤੁਹਾਨੂੰ ਦਿਖਾ ਵੀ ਦਿੱਤੀ ਅਸੀਂ ਇਹ।
ਹੁਣ ਤਾਂ ਨਹਾਈ ਧੋਈ ਚੱਲਦੀ।
ਹਲ ਨਲਾਈ ਧਲੋਈ ਚੱਲਦੀ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਨਲਾਈ ਧਲੋਈ ਚੱਲਦੀ ਆ। ਵਾਕਈ ਰਿਐਲਿਟੀ ਹੈ ਇਹ ਗੱਲ ਦੇ ਵਿੱਚ।
ਇਹਦਾ ਸਵੇਰ ਦੀ ਚਾਰ ਪੰਜ ਵਾਰ ਨਹਾ ਲਈ, ਮੀਂਹ ਨਹੀਂ ਹਟਦਾ। ਆਹ ਤਾਂ ਅਸੀਂ ਲਾਈ ਆ ਜੀ ਬੈਕ ਉਰੇ ਆ ਕੇ।
ਵੀ ਛੱਤ ਥੱਲੇ ਖੜਾ ਦੋ।
ਉਹ ਵੀ ਡਰ ਲੱਗਦਾ ਵੀ ਜਾਂ ਹਵਾ ਦਾ ਬੁੱਲਾ ਉਹਦਾ ਸਾਲੀ ਛੱਤ ਐ ਉੱਠਦੀ ਉੱਪਰ ਨੂੰ।
ਅਬੀ ਉਹ ਵੀ ਨਾ ਗਿਰ ਜੇ ਉੱਪਰ ਆ ਕੇ।
ਕਹਿੰਦਾ ਟੈਨਸ਼ਨ ਨਾ ਲੈ, ਕਹਿੰਦਾ ਥੱਲੇ ਵੀ ਵੈਲਡ ਕਰੀ ਵੀ, ਕਹਿੰਦਾ ਧਰਤੀ।
ਹਾਂ, ਇਹ ਗੱਲ ਹੈ।
ਜਾਂਦੀ ਕਿਤੇ ਮੈਨੂੰ ਆਇਆ ਤਾਂ ਵੀ ਕਿਤੇ ਇਹੀ ਨਾ ਕਰਦੇ, ਮਸਾਂ ਤਾਂ ਪਹੁੰਚੀ ਸਾਡੇ ਤੱਕ ਇਹ।
ਚੱਲ ਕੋਈ ਗੱਲ ਨਹੀਂ, ਹੁਣ ਇਦਾਂ ਤੁਹਾਨੂੰ ਹੁਣ ਕੱਲ ਨੂੰ ਅਸੀਂ ਇਹਨੂੰ ਸਵਾਰ ਕੇ ਰਿਵਿਊ ਜਾਂ ਕਰਾਂਗੇ ਇਹਦਾ ਵਧੀਆ ਢੰਗ ਨਾਲ, ਵਿੱਚ ਤੇ ਵੀ ਦਿਖਾ ਦਾਂਗੇ ਤੁਹਾਨੂੰ। ਵੈਸੇ ਉਦਾਂ ਖੁੱਲਦੀ ਆ, ਖੁੱਲੀ ਐ। ਹਾਂ ਹਾਂ।
ਬੰਤ ਕਹਿੰਦਾ ਟਾਕੀਆਂ ਖੋਲ ਖੋਲ ਦੇਖੀ ਜਾਂਦੇ, ਕਹਿੰਦਾ ਮੂਹਰੇ ਵੀ ਖੋਲ ਕੇ ਦੇ ਲਓ, ਇੰਜਣ ਵੀ ਹੈਗਾ।
ਇਹ ਵੀ ਤੇਰੀ ਮਾਰਦਾ ਗੱਲਾਂ।
ਕਹਿੰਦਾ ਉਹ ਵੀ ਖੋਲ ਕੇ ਦੇਖ ਲਓ, ਕਹਿੰਦਾ ਪਿੱਛੇ ਆ ਵੀ ਖੋਲ ਕੇ ਦੇਖ ਲਿਆ ਮੈਂ ਉਹਨੇ ਵੀ ਸਟੱਪਣੀ CNG cylinder ਹੈਗਾ, ਆਲੇ ਦੁਆਲੇ ਤੇ ਟਾਕੀਆਂ ਖੋਲ ਕੇ ਦੇਖ ਲਿਆ ਵੀ ਸਹੀ ਖੁੱਲਦੀਆਂ, ਕਿਵੇਂ ਬੰਦ ਹੁੰਦੀਆਂ, ਲੋਕ।
ਹਾਂ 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 ਹਾਂ।
ਕਹਿੰਦਾ ਹੁਣ ਮੂਹਰੇ ਤੇ ਵੀ ਖੋਲ ਕੇ ਦੇਖ ਲੈ, ਇੰਜਣ ਵੀ ਹੈਗਾ। ਸਤਿ ਸ੍ਰੀ ਅਕਾਲ ਜੀ। ਇੱਕ ਮੀਂਹ ਨਹੀਂ ਹਟਣ ਚਾਹੁੰਦਾ ਸਾਲਾ।
ਚੱਲ ਕੋਈ ਨਹੀਂ, ਹਟ ਜਾਊਗਾ। ਗਿਣ ਤਾਂ ਲੈ ਹੁਣ ਕਿੰਨੇ ਕਿ ਦਿਖੀ ਜਾਂਦਾ ਬਾਰ ਬਾਰ।
ਵੈਸੇ ਇੰਨੇ ਇਕੱਠੇ ਨੋਟ ਮੈਂ ਪਹਿਲੀ ਵਾਰ ਦੇਖੇ ਮੈਂ ਤਾਂ।
ਕਹਿੰਦੇ ਇੰਨੇ ਨੋਟ ਇਕੱਠੇ
ਵੱਧ ਗਏ ਦੋ ਹੱਥਾਂ 'ਚ।
ਗਿਣਤੀ ਸਲੀ ਨਵੇਂ ਨੋਟਾਂ ਦੀ ਗਿਣਤੀ ਸੌਖੀ ਹੁੰਦੀ ਹੈ, ਉਹ ਕਦੇ ਘਟ ਗਏ, ਕਦੇ ਵੱਧ ਗਏ, ਕਦੇ ਘਟ ਗਏ, ਕਦੇ ਵੱਧ ਗਏ।
ਵਾਹਿਗੁਰੂ ਭਲਾ ਕਰੇ।
ਹੋਈ ਗਿਆ। ਹੁਣ ਇਹਨਾਂ ਨੂੰ ਦੇਖ ਕੇ ਨਵਿਆਂ ਨੂੰ ਆ ਪੁਰਾਣੇ ਐ ਲੱਗੀ ਜਾਂਦੇ ਆ, ਹੈ ਤਾਂ ਸਾਲੀ ਵੈਲਿਊ ਇਹਨਾਂ ਦੀ ਵੀ ਨਿਊ ਹੈ, ਇਹਨਾਂ ਦੀ ਵੀ ਨਿਊ।
ਵੈਲਿਊ ਤਾਂ ਪੂਰੀ ਹੈ, ਵੈਲਿਊ ਦੀ ਕੋਈ ਕਸਰ ਨਹੀਂ। ਤੂੰ ਇਹਨੂੰ ਹੁਣ ਐਂ ਕਰ, ਗੱਲ ਸੁਣ ਲੈ।
ਘੰਟੇ ਬਾਅਦ
ਚੱਲ ਉਰੇ ਹੈ ਤਾਂ ਹੁਣ ਬੰਦੇ ਕੋਈ ਹੈ ਨਹੀਂ, ਤੂੰ ਜਾ ਕੇ ਜਮ੍ਹਾਂ ਕਰਾ ਆਪਣਾ, ਰਸੀਦ ਲੈ। ਸਾਨੂੰ ਤਾਂ ਰਸੀਦ ਤੱਕ ਮਤਲਬ ਹੈ।
ਹਾਂ, ਮੀਂਹ ਬਹੁਤ ਪੈਂਦਾ, ਠੰਡ ਮੈਨੂੰ ਲੱਗਦੀ ਹੈ।
ਰਸੀਦ ਤਾਂ ਵੀ ਦੇਤੀ ਉਹਨੇ।
ਨਹੀਂ, ਇਹ ਰਸੀਦ ਨਹੀਂ, ਇਹ ਤਾਂ ਇਹ ਕੁਝ ਹੋਰ ਹੈ।
ਹਾਂ।
ਹਾਂ, ਪੇਮੈਂਟ ਦੀ ਰਸੀਦ ਮਿਲਣੀ ਹੈ ਤੈਨੂੰ ਹਾਲਾ।
ਉਹ ਪੇਮੈਂਟ ਦੀ ਰਸੀਦ ਨਾਲ ਗੱਡੀ ਬਾਹਰ ਨਿਕਲਣੀ ਹੈ ਨਾ।
ਹਾਂ।
ਪੰਗਾ ਥੋੜਾ।
ਨਹੀਂ, ਰੱਸੀ ਲਾਈ ਵੀ ਹੈ।
ਜਾਂ ਕਿਰਾਇਆ ਜਾਵਾਂ ਫਿਰ ਉਧਰ।
ਵਾਹਿਗੁਰੂ। ਤੂੰ ਵੀ ਦੱਸ ਦੇ, ਇੰਜਣ ਹੈਗਾ ਤਾਂ ਗੱਡੀ 'ਚ ਕਿ ਨਹੀਂ?
ਇੰਜਣ ਹੈਗਾ, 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 ਦੇਖ ਲਿਆ ਮੈਂ ਹੁਣ ਤਾਂ ਤਸੱਲੀ ਕਰ ਲਈ।
ਚਲ। ਹਾਂ, ਜਿੰਨਾ ਕੁ ਗਿਣ ਲੈਣਾ ਉਹਨਾਂ ਨੇ।
1.15।
100 ਹੋਣਾ, 1,14,900 ਦੀ ਕੱਟਣੀ।
ਨੰਬਰ ਦਾ ਪ੍ਰੋਸੈਸ ਹੋ ਗਿਆ ਜੀ ਸ਼ੁਰੂ।
ਜੇ ਦੁਬਾਰੇ ਇੱਕ ਵਾਰ ਐਂ ਡਾਊਨ ਕਰਕੇ ਦੁਬਾਰੇ ਫੇਰ ਹੋਰ ਆ ਜਾਊਗਾ ਕੋਈ?
ਜਿਹੜੀ ਲਿਸਟ ਸਟਾਰਟਿੰਗ ਤੇ ਐਂਡ ਤੱਕ ਹੈ ਨਾ, ਮੈਂ ਤਿੰਨੇ ਫੋਟੋ ਮੰਗਵਾਉਣੀਆਂ, ਤਿੰਨੇ ਫੋਟੋ ਮੰਗਵਾਉਣੀਆਂ ਮੈਂ।
66 99 ਵੀ ਨਹੀਂ ਹੋਣਾ।
ਬਹੁਤ ਰੌਲਾ ਪੈਂਦਾ, ਬਹੁਤ ਰੌਲਾ ਪੈਂਦਾ।
66 99 ਵੀ ਨਹੀਂ ਹੈਗਾ, 66 66 ਵੀ ਨਹੀਂ ਹੈਗਾ ਹਨਾ।
6603।
6603 ਨਹੀਂ।
ਆ ਹੈਗਾ ਤਾਂ ਹੈਗਾ 6603।
ਜਿਹਨੂੰ ਕਰਨਾ ਕਿ ਆਪਾਂ ਨੇ 6603 ਕਾ ਜੁੜਦੀ ਗੱਲ ਕੋਈ ਆਪਣੀ।
6609 ਵੀ ਬਣ ਜਾਊਗਾ।
6609 ਵੀ ਬਣਦਾ, 10 ਵੀ ਹੈਗਾ ਐ ਤਾਂ।
ਹਾਂ।
ਖੜ ਜਾ, ਅੱਗੇ ਕਿੱਥੇ ਗਏ ਹੋਰ ਕਿਹੜੇ ਆ? ਇੱਕ ਆਹ ਹੋ ਗਿਆ, 65 84, 65 87, 65 89, 92 ਚਾਹੀਦਾ ਤਾਂ 92 ਦਿੱਤਾ ਨਹੀਂ ਇਹਨੇ।
ਹਾਂ।
65 97, 66, ਪੂਰਾ 6600 ਵੀ ਨਹੀਂ ਦਿੱਤਾ, ਉਹ ਵੀ ਲੁਕੋ ਲਿਆ, ਦੇਖ ਲੈ।
ਉਹ ਡਬਲ ਉਹਦੇ ਚ ਆ ਜਾਣਾ, 00 ਆ ਗਈ ਮਗਰ ਬੋਲੀ ਚ ਨੰਬਰ ਦੂਏ ਪਾਸੇ ਨੂੰ ਚੜ੍ਹਨਾ ਉਹ। ਇੱਕ ਪੰਗਾ ਥੋੜ੍ਹਾ ਆ, ਬਗਲ 00 ਵੀ, ਇਹ ਵੀ ਚੱਕਰ ਪਾਉਂਦਾ ਨਾ ਸਾਰਾ।
65 65 ਵੀ ਨਹੀਂ ਹੈਗਾ ਵਿੱਚ, 65।
ਇਹ ਵੀ ਨਹੀਂ, 65 65 ਵੀ ਨਹੀਂ ਦੇਣਾ ਇਹਨਾਂ ਨੇ, 65 70, ਉਹ 65 72।
65 66, 65 66 ਵੀ ਨਹੀਂ ਹੋਣਾ।
ਨਹੀਂ, 65 68 ਹੈਗਾ।
66 ਹੁੰਦਾ ਵੀ 65 66 ਨੰਬਰ ਯਾਰ, ਕਿੰਨਾ ਤੇਰੇ ਕਿੰਨਾ ਵਾ 65 66?
ਹਾਂ।
ਖੜ ਜਾ, ਹੁਣ ਦੇਖਦੇ ਹਾਂ ਕੁਛ। ਹਾਂ, ਇੱਥੇ ਵੀ ਨਹੀਂ ਹੈਗਾ।
ਧੰਨਵਾਦ ਤੇਰਾ, 3 ਘੰਟੇ ਬਿਠਾ ਲੈਂਦਾ ਸਾਨੂੰ। ਉਹ ਜਿਹੜੀ ਉਦਣ ਬਾਈ ਗੱਲ ਕਰਦਾ ਤਾ।
64 92 ਦੇ ਵਿੱਚ 92 ਵੀ ਨਹੀਂ ਹੈਗਾ, 64 ਵਾਲਾ ਗੱਲ।
64 92 ਵੀ ਗਿਆ ਵਿੱਚ ਤੇ 93 ਆ ਗਿਆ।
ਦੇਖ ਲੈ ਕਿਤੇ ਮਾੜਾ ਜਿਹਾ ਚੈੱਕ ਕਰਕੇ ਦੇਖ ਲੈ।
ਹਾਂ, ਜੇ ਹੈਗਾ ਤਾਂ ਦੇਖ ਲੈ। 92 ਵਾਲਾ ਕੋਈ ਵੀ ਮਿਲ ਜਵੇ, ਕਿਉਂ ਸਾਡੇ ਮਹਾਰਾਜ ਦਾ ਦਾਊ ਵਾਲੇ ਬਾਬਿਆਂ ਦਾ 92 ਲਾਸਟ 'ਚ।
ਵੈਸੇ ਹਜੇ ਠੀਕ ਆ ਹੁੰਦਾ ਨਾ, 65 65 59 ਦੀ ਜਗ੍ਹਾ।
ਹਾਂ।
ਹੈਂ?
64 93 ਹੀ ਆ। ਤੇ ਲਿਸਟ ਉਹਨੇ ਉਦਾਂ ਹੀ ਕੱਢਤੀ ਪੂਰੀ ਦੀ ਪੂਰੀ।
ਚੱਲ ਫਿਰ ਤੂੰ ਏਦਾਂ ਕਰ।
ਜਿੱਦਾਂ ਹੈਗੀ ਆ।
65 29 ਕਰ ਲੈ ਵਿੱਕੀ, ਫਿਰ 29 ਦਾ ਆਪਣੇ ਨੰਬਰ ਦੇ ਵਿੱਚ ਸਾਰਿਆਂ ਦਾ 29 ਹੋਆ।
ਬਸ ਇਹ ਕਰ ਲੈ 65 29। ਤੇ 65 ਹੀ ਚੱਲ ਰਿਹਾ ਸਾਰੀ ਸੀਰੀਜ਼, 65 ਹੀ ਚੱਲਦਾ।
65 64 ਵੀ ਹੈਗਾ ਵਿੱਚ, 64 29 ਨਹੀਂ ਨਾ ਹੈਗਾ ਫਿਰ।
ਹਾਂ।
65 59 ਵੀ ਐਂ ਤਾਂ ਠੀਕ ਹੈ ਵੈਸੇ।
65 59 ਇਹ ਵੀ ਠੀਕ ਹੈ ਕੋਈ।
ਹਾਂ, ਤਾਂ 65 59 ਕਰਨਾ ਬੋਲ।
65 59 ਕਰ ਲੈ, ਚਾਹੇ 65 29, 65 29 ਕਰ ਲੈ ਯਾਰ।
65 29 ਹੋ
65 29 ਕਰ ਦੇ।
ਬਿਨੇ 65 29 ਲਾਈ।
65 29 ਲਾ ਦੇ ਬਾਈ।
ਯਾਰ ਸਾਡਾ ਟੇਚੀ ਚੱਲੀ ਹੁਣ ਖਾਲੀ ਜਿਹੜਾ ਹੱਥ ਤੇ।
ਕਿਆ ਕਹਿੰਦਾ?
ਖਾਲੀ ਟੇਚੀ ਦਾ ਦੇ ਦੇਵੇ ਹੁਣ ਸਾਡਾ, ਕਿਤੇ ਪੈਸੇ ਦਿੱਤੇ।
ਟੇਚੀ ਟੂਚੀ ਵਾਲਾ ਤਾਂ ਕੰਮ ਹੈ ਨਹੀਂ ਹੁਣ। ਕੱਲ੍ਹ ਨੂੰ ਲੈ ਜਾਣੀ, ਕੱਲ੍ਹ ਨੂੰ, ਕੱਲ੍ਹ ਨੂੰ ਜਾਣੀ ਭਾਈ।
ਬਾਜੇ ਵਾਲੇ ਨਹੀਂ ਤੇ ਆਏ, ਬਾਜੇ ਵਾਲੇ ਦੀ ਸਾਈ ਤੀ ਅੱਜ ਵਿਆਹ ਦੀ। ਕੱਲ੍ਹ ਨੂੰ ਲੈ ਕੇ ਜਾਊਂਗੇ, ਠੀਕ ਨੀ?
ਕੱਲ੍ਹ ਨੂੰ ਦਸਵੀਂ ਬਾਬਿਆਂ ਦੀ ਤੇ ਬੁੱਧਵਾਰ ਆ। ਸਭ ਕੁਛ ਪਤਾ ਨਹੀਂ। 65 29, 65 29 ਉਹ ਵੀ ਸਾਰਿਆਂ ਨੂੰ ਲਿਖਾਉਂਦਾ ਫਿਰਦਾ, 65 29, 65 29।
ਅੱਛਾ।
ਵੀ ਕੱਲ੍ਹ 65 29। ਇਹ ਚੱਕਰ ਇਹ ਵੀ ਆ ਵੀ ਇਹਨਾਂ ਨੇ ਇੱਕੋ ਲਖਤ ਸਰਵਰ 'ਚ ਭਰਨਾ ਵੀ ਆ, ਉਹ 65 29 ਵਿੱਚ ਤੇ ਕੱਟ ਹੋਣਾ।
ਚੱਕ ਲਵੇ ਕੋਈ।
ਵੀ ਕੋਈ ਹੋਰ ਨਾ ਚੱਕ ਲਵੇ। ਓਹੋ, ਅੱਛਾ, ਉਧਰ ਉਹ ਦੇਖੋ, ਕਟਿੰਗ ਲੱਗਿਆ ਕਰਾਉਣ ਉਹਦੇ 'ਚ। ਉਹ ਕੱਢ ਲਓ ਨੇ ਪੇਪਰ ਪੂਪਰ ਜੇ ਨੰਬਰ ਦੀ ਕਟਿੰਗ ਕਰਾਉਣ ਵਾਸਤੇ ਲੱਗਿਆ। ਉਹ ਦੇਖ, ਆਹ ਦੇਖ, ਨੰਬਰ ਪਲੇਟ ਕਿਹੜੀ ਦਊਂਗਾ? ਨਾ। ਬੁਲਾ ਦੇਣਾ ਹੁਣ।
ਬਸ ਹੁਣ ਬਣਾ ਕੇ ਰੱਖ ਦੇਣੀ, ਫਿਰ ਕੱਲ੍ਹ ਜਦੋਂ ਲਾ ਦੇਣੀ ਆਪਾਂ ਨੇ ਬਸ।
ਚੱਕ 65 29।
ਚੱਕੋ ਜੀ। ਯਾਰ, ਇਹਨਾਂ ਨੇ ਤਾਂ ਕਹਿੰਦੇ ਬੰਤ ਦੇ ਗਾਣੇ, ਕਹਿੰਦਾ ਇਹਨਾਂ ਨੂੰ ਤਾਂ ਕਿੱਲੇ ਦੀ ਰਜਿਸਟਰੀ ਹੋ ਜਾਂਦੀ ਜਿੰਨੇ ਸਾਈਨ ਕਰਾ ਲਏ।
ਫੇਰ ਸਾਈਨ ਆ ਜਾਣੇ।
ਅਜੇ ਫੇਰ ਹੁਣ ਛਾਪਤਾ ਉਹਨੇ ਵੀ ਨੰਬਰ, ਕਹਿੰਦਾ ਭਾਈ ਆਪਣਾ ਕੰਮ ਨਿਬੇੜ ਦੇਣਾ, ਕੱਲ੍ਹ ਨੂੰ ਘੁੰਡ ਚਕਾਈ ਉਹ ਕਰਾਉਣੀ।
ਫਿੱਟ ਕਰਦੇ ਰਹੇ ਜਣਾ ਇੱਥੇ ਵਿੱਚ ਲੈ। ਇੱਕ ਹੋਰ ਥੋੜ੍ਹੀ ਦੇਰ ਬਾਅਦ ਕਾਗਜ਼ ਆ ਜਾਂਦਾ। ਇਹਨੂੰ ਤਾਂ ਰਜਿਸਟਰੀ ਪੈ ਜਾਣੀ ਸੀ ਲੈ ਕਰਾ ਕੇ। ਪਰ ਤਹਿਸੀਲਦਾਰ ਨੂੰ ਭੱਜਿਆ ਫਿਰਦਾ ਵੀ ਦਮ ਤੇ ਰਜਿਸਟਰੀ ਕਰਾ ਲਓ।
ਸਾਰੇ ਕੱਢਣੇ ਪੈਣੇ ਆ।
ਹੁਣ ਬਣਨੀ ਗੱਲ।
ਅਸੀਂ ਕਹਿੰਦਾ ਖਾਲੀ ਬੈਗ ਦੇ ਦੋ ਪੈਸੇ ਵਾਲਾ, ਉਹ ਚ ਪਾ ਦਈਏ ਕਾਗਜ਼। ਕਾਗਜ਼ ਵੀ ਚੱਕ ਲੈ ਬੈਗ।
ਇਹਨਾਂ ਦੀ ਟਾਈਮਿੰਗ ਟੂਮਿੰਗ ਪਤਾ ਨਹੀਂ ਕਿੰਨਾ, 6, 6:30 ਹੋ ਗਏ।
ਇਹਦਾ ਇੱਥੇ ਹੀ ਪਿਆ ਪਹਿਲਾਂ ਦਾ ਇਹਨਾਂ ਦਾ ਹੀ।
ਇਹ ਤਾਂ ਪਹਿਲਾਂ ਹੀ ਪਿਆ ਤਾ ਉਰੇ ਕਿਸੇ ਦਾ ਆਇਆ, ਇਹ ਆਪਣਾ ਨਹੀਂ ਹੈਗਾ। ਬਸ ਚੱਲੀਏ ਹੁਣ ਆਪਾਂ।
ਬਾਪਾ ਚੱਲਣ ਦੇ ਭਲਾ।
ਹਾਂ, ਚਲੋ ਜੀ। ਪੈਸਾ ਤਾਂ ਪਹਿਲਾਂ ਇੱਥੇ ਤੱਕ ਹੀ ਜੋੜਿਆ ਤਾਂ ਇਹਨੇ, ਪਤਾ ਨਹੀਂ ਹੁਣ ਦੁਬਾਰਾ ਫੇਰ ਪੱਟ ਕੇ ਲੱਗਿਆ ਲਾਉਣ।
ਨਾ, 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 ਆਹ ਦੋ ਹੈ ਅਲੱਗ ਅਲੱਗ।
ਅੱਛਾ, ਅੱਛਾ, ਅੱਛਾ। ਹਾਂ, ਇੱਕ ਫਰੰਟ ਵਾਲੀ ਹੋਣੀ ਆ, ਇੱਕ ਬੈਕ ਸਾਈਡ ਵਾਲੀ ਹੋਣੀ। ਹਾਂ।
ਤੇ ਦੂਈ ਕਦ ਬਣ ਕੇ ਆਉਣੀ ਫਿਰ?
ਉਹ 2-4 ਦਿਨ ਦੇ ਵਿੱਚ ਵਿੱਚ ਆ ਜਾਣੀ ਹੈ ਜੀ।
ਅੱਛਾ, ਫਿਰ ਠੀਕ ਹੈ।
ਹਾਈ ਸਿਕਿਉਰ ਨੰਬਰ ਕਹਿੰਦੇ ਉਹਨੂੰ।
High security.
High security number.
ਨਾ ਹੀ ਬਹੁਤ ਆਏ। ਅਸੀਂ ਵੀ ਲੈ ਲਿਆ ਗਾ ਇੱਕ ਪਿੱਛੇ ਨੂੰ।
ਓਕੇ ਆ ਜੀ, ਤੁਸੀਂ ਦੱਸ ਦਿਓ ਕਿੰਨੇ ਕੁ ਵਜੇ ਆਉਣਾ ਗੇਟ ਪਾਸ।
12 ਵਜੇ, 12 ਵਜੇ ਤੱਕ।
ਬਸ ਠੀਕ ਆ, ਆਪਣਾ ਗੇਟ ਪਾਸ ਰੈਡੀ ਹੈ, ਮੈਂ ਤਿਆਰ ਕਰਾਂਗੇ।
ਰੈਡੀ ਆ ਆਪਣੇ ਕੋਲ, ਮੈਂ ਕੱਲ੍ਹ ਨੂੰ ਲਾ ਦੇਣੀ ਆ।
ਬਸ।
ਕੱਲ੍ਹ ਨੂੰ ਲਾ ਦੇਣੀ ਆ?
ਜਾਂ ਕੱਲ੍ਹ ਨੂੰ ਜਾਣੀ ਗੱਡੀ, ਜਦ ਲਾ ਦੇਣੀ ਆ।
ਅੱਛਾ, ਠੀਕ।
ਬਸ ਠੀਕ ਹੈ।
ਪਹਿਲਾਂ ਤਿਆਰ ਹੋਊਗੀ ਬਸ।
ਠੀਕ ਹੈ, ਠੀਕ ਹੈ।
ਪਾ ਦੂਗਾ ਝੱਗੇ।
ਹਾਂ। ਉਹਦਾ ਚੱਲ ਠੀਕ ਆ ਫਿਰ, ਓਕੇ, ਓਕੇ। ਚਲੋ ਜੀ।
ਹੁਣ ਹੱਥ ਮਿਲਾਈ ਜਾਂਦਾ, ਹੁਣ ਦੇ ਦੇ ਕੁਛ ਕਹਿ ਭਾਈ ਨੂੰ ਸਾਨੂੰ।